ਅਸੀਂ ਨਾ ਇੱਥੋਂ ਆਂਡੇ ਲੈ ਕੇ ਗਏ ਸੀਗੇ 6 ਟਰੇਆਂ।
ਹਾਂਜੀ।
ਤੇ ਆਪਣੇ ਸਕੈਨਰ ਤੇ, ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ। ਜਿਹੜਾ ਮੇਰੇ ਨਾਲ ਮੁੰਡਾ ਸੀ, ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ।
ਠੀਕ ਹੈ।
ਚਲੋ ਜੀ, ਅਸੀਂ ਮੁੜ ਕੇ ਉਹ ਮੰਨ ਲਓ ਅਸੀਂ ਤੁਰ ਕੇ ਹੀ ਜਾ ਵੜੇ ਤੇ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ, 25 ਮਿੰਟਾਂ ਬਾਅਦ ਉਹ ਪੇਮੈਂਟ 2100 ਰੁਪਇਆ ਸਾਡੇ ਕੋਲੇ ਵਾਪਸ ਹੀ ਆ ਗਈ। ਜਦੋਂ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ, ਉਦੋਂ ਅਸੀਂ ਮੁੜ ਆਏ। ਅਸੀਂ ਆਖਿਆ ਵੀ ਪੇਮੈਂਟ ਉਹਨਾਂ ਹੀ ਦੇ ਕੇ ਆਈਏ 2100 ਰੁਪਇਆ। ਜਦੋਂ ਅਸੀਂ ਵਾਪਸ ਆਏ, ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲ ਹੈ ਨਹੀਂ ਸੀਗਾ। ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜ੍ਹਿਆ, ਨੰਬਰ ਪੜ੍ਹ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਜੀ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਦੇਖ ਕੇ ਆਏ ਆ। ਅਸੀਂ ਆਖਿਆ ਨਹੀਂ ਜੀ, ਅਸੀਂ ਵੀਡੀਓ ਦੇਖ ਕੇ ਨਹੀਂ ਆਏ, ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ, ਇਸ ਤਾਂ ਗੱਲ ਹੋਈ ਸੀ। ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਵੇਖ ਕੇ ਆਏ ਆ, ਅਸੀਂ ਆਪਾਂ ਸੁਬਾਹ ਗੱਲ ਕਰਾਂਗੇ ਕਹਿੰਦਾ।
ਠੀਕ ਹੈ।
ਤੇ ਫਿਰ ਅਸੀਂ ਆਖਿਆ ਵੀ ਆਪਣੇ ਭਲਾਈਆਂ ਦੇ ਸਰਪੰਚ ਸਾਹਿਬ ਨਾਲ, ਗੁਰਚਰਨ ਸਿੰਘ ਸੰਧੂ ਅਕਾਲੀ ਦਲ ਵੱਲੋਂ ਸਰਪੰਚ ਸੀ, ਉਹਨਾਂ ਨਾਲ ਗੱਲ ਕਰਾਉਂਦੇ ਆ। ਬਾਈ ਕਹਿੰਦਾ ਗੱਲ ਕਰਾ ਦਿਓ, ਕੋਈ ਗੱਲ ਨਹੀਂ, ਮੈਂ ਵੀਡੀਓ ਡਿਲੀਟ ਮਾਰ ਦੂੰਗਾ। ਤੇ ਅਸੀਂ ਉਹਨਾਂ ਨੂੰ ਫੋਨ ਲਾਇਆ, ਉਹ ਸੁੱਤੇ ਪਏ ਸੀ, ਘਰਦਿਆਂ ਨੇ ਫੋਨ ਚੱਕਿਆ, ਉਹ ਕਹਿੰਦੇ ਸੁੱਤੇ ਪਏ ਆ ਕੇ ਤੇ ਬਾਈ ਕੋਲੇ ਵੀ ਗਏ, ਫੋਨ ਕਰਾਇਆ, ਬਾਅਦ ਚ ਬਾਈ ਇੱਥੇ ਘਰੇ ਵੀ ਆਏ, ਸਾਰਾ ਕੁਛ ਕਰਕੇ ਬਾਅਦ ਚ ਹੋ ਗਏ। ਇਹ ਸਾਡੇ ਨਾਲ ਵੀ ਹੋਈ ਹੈ ਜੀ, ਆਪਣੇ ਕੋਲ ਬਰੈਲਰ ਦਾ ਫਾਰਮ ਹੈ ਲਹਿਰੇ ਬੇਗੇ, ਸਾਡੇ ਨਾਲ ਚਾਰ ਪੰਜ ਵਾਰੀ ਹੋਈ ਹੈ ਜੀ। ਅਗਲਾ ਮੁਰਗਾ ਲੈ ਕੇ ਤੇ ਬਾਅਦ ਚ ਪੈਸੇ ਦਿੰਦੇ ਨਹੀਂ, ਭੱਜ ਜਾਂਦਾ ਜੀ। ਇਹ ਗੱਲਬਾਤ ਹੋ ਗਈ, ਆਪਣੇ ਇੱਕੋ ਹੀ ਪਿੰਡ ਦੇ ਬੰਦੇ ਜੀ, ਕਿਹੜਾ ਵੀ ਉਹ ਹਾਂਜੀ, ਹਾਂਜੀ।
ਨੇੜ ਨੇੜ ਦੇ ਹੀ ਹੈ।
ਸਕੈਨਰ ਤੇ ਕਰਾ ਦਿਓ।